ਆਹ ਝੋਟੇ ਨੇ ਖਿੱਚਣੀਆਂ। ਇਹਦਾ ਡੇਢ ਕੁ ਖਾਧੀ ਆ, ਕਹਿੰਦਾ ਅੱਧੀ ਕੁ ਹੋਰ ਖਾਵਾਂਗੇ, ਦੋ ਚ ਹੋ ਕੇ ਬੜੇ ਕੱਢ ਦੂ ਫਿਰ ਇਹਦੇ। ਲਓ ਵੀ ਵੀਰੇ, ਤਵੀਆਂ ਖੋਲ ਕੇ ਪਾਉਂਦੇ ਆ ਵਾਹਣ ਫਿਰ। ਬਹੁਤ ਹੀ ਜ਼ਿਆਦੇ ਵਧੀਆ ਖਿੱਚਦਾ ਗਾ ਟਰੈਕਟਰ ਇਹ ਤਵੀਆਂ ਸੰਗਰੀਆਂ ਵਾਲੀਆਂ, ਬੱਤੀ ਤਵੀਆਂ ਸਾਧੂ ਸਿੰਘ ਵਾਲੀਆਂ। ਪਿੰਨਾਂ ਪਾ ਦਾਂਗੇ ਹੁਣ ਇੱਥੇ। ਹੱਬਾਂ ਥੱਲੇ ਲੱਗਦੀਆਂ ਜਾਂਦੀਆਂ ਹੁੰਦੀਆਂ ਫੇਰ ਬਾਈ। ਆਹ ਝੋਟੇ ਨੇ ਖਿੱਚਣੀਆਂ, ਖਿਚਾਉਣੀਆਂ ਇਹਨੇ ਆ ਜਿਹੜਾ ਟੂਲ ਚੋਂ ਪਿੰਨਾਂ ਕੱਢੀ ਜਾਂਦਾ। ਡੇਢ ਕੀ ਖਾਧੀ ਵੀ ਇਹਦੀ, ਇੱਕ ਇਹਨੇ ਖਾ ਲੈਣੀਆਂ, ਫੇਰ ਦੇਖਿਓ ਖਿੱਚਦਾ। ਤਾਂ ਤਿੱਖੜ ਦੁਪਹਿਰੇ ਕਹਿੰਦਾ ਗੜੇ ਆ ਗਏ, ਗੜੇ ਆ ਗਏ। ਕਿਉਂ ਗਰਮੀ ਤਾਂ ਨਹੀਂ? ਨਹੀਂ, ਹੁਣ ਸਰੀਰ ਬਣਦਾ ਇਹਦਾ। ਕਿੰਨੀ ਡੇਢ ਖਾਧੀ ਵੀ ਆ ਇਹਦਾ, ਡੇਢ ਕ ਖਾਧੀ ਆ, ਕਹਿੰਦਾ ਅੱਧੀ ਕੁ ਹੋਰ ਖਾਵਾਂਗੇ, ਦੋ ਚ ਹੋ ਕੇ ਗੱਲ ਬਣ ਜੂ ਫਿਰ। ਬੜੇ ਕੱਢ ਦੂ ਫਿਰ ਇਹਦੇ। ਪਿੰਨਾਂ ਪਾ ਤੀਆਂ, ਹੁਣ ਦੇਖਿਓ ਬਣਾਉਂਦਾ ਗੱਲ ਇਹ। ਸੁੱਕੇ ਵਾਹਣ ਚ ਬਹਿੰਦੀਆਂ ਹੀ ਜਾਂਦੀਆਂ ਬਾਈ, ਤਸੱਲੀ ਕਰਾ ਦਿੰਦੀਆਂ। ਚਾਰ ਪਾਈਪਾਂ ਵਾਲਾ ਡਿਸਟ੍ਰੀਬਿਊਟਰ ਚੱਲਦਾ ਇਹਨਾਂ ਨੂੰ। ਚੱਲ ਬਈ ਤੋਰ, ਆਈਂ ਲਿਆਈਆਂ ਇਹਨੂੰ, ਛੱਡ ਦੇ। ਇਹਦਾ ਮੋੜ ਤੇ ਆ ਵੀਰੇ, ਹੱਬਾਂ ਲੱਗ ਜਾਂਦੀਆਂ ਇਹਨਾਂ ਦੀਆਂ ਥੱਲੇ, ਉਵੇਂ ਹੀ ਖਿੱਚੀ ਜਾਂਦਾ। ਇੱਧਰ ਵੱਟਾਂ ਪਾਈ ਜਾਂਦੇ ਆ ਜਵਾਨ, ਉਹ ਆਪਣਾ ਕਰਾਹ ਚੱਲੀ ਜਾਂਦਾ, ਉਹ ਵੀ ਗਰਦਾਂ ਠਾਈ ਜਾਂਦਾ। ਕਰ ਦੋ ਵਾਹਣ ਤਿਆਰ, ਕਹਿੰਦਾ ਮੈਂ ਤਾਂ ਆ ਗਿਆ। ਆ ਚੋਬਰ ਕਹਿੰਦੇ ਗਾਹਾਂ ਵੱਟਾਂ ਪਾ।